ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ 20 ਲੀਟਰ ਵਾਲੀ ਝੋਟੀ ਦੇ ਇੱਕ ਵਹਿੜ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਇੱਥੇ ਕੋਈ ਸੈਂਟਰ ਜੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618। ਆਪਣਾ ਪਿੰਡ ਭਾਈ ਜਿਹੜਾ ਚੋਗਾਵੇਂ ਤੋਂ ਅਜਨਾਲਾ ਰੋਡ ਨਿਕਲਦਾ, ਉਹ ਰੋਡ ਦੇ ਉੱਤੇ ਪਿੰਡ ਜੇ।
ਠੀਕ ਹੈ ਜੀ। ਅੱਛਾ ਜੀ।
ਚੋਗਾਵਾਂ ਸਾਨੂੰ 7 ਕਿਲੋਮੀਟਰ ਜੇ, ਅਜਨਾਲਾ ਸਾਨੂੰ 12 ਕਿਲੋਮੀਟਰ ਜੇ ਤੇ ਇੱਥੋਂ ਏਅਰਪੋਰਟ ਸਾਨੂੰ ਅੰਮ੍ਰਿਤਸਰ ਵਾਲਾ 15 ਕਿਲੋਮੀਟਰ ਜੇ। ਕਈ ਵੀਰ ਭਰਾ ਮੈਂ ਫੋਨ ਕਰਕੇ ਮੁੜ ਕੇ ਪੁੱਛਦੇ ਹੁੰਦੇ ਐਡਰੈਸ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ ਬਿਲਕੁਲ ਜੀ, ਜਿੰਨੇ ਇੱਧਰੋਂ ਆਉਣਾ ਵਾ ਗੁਰਦਾਸਪੁਰ, ਉਹ ਅਜਨਾਲੇ ਥਾਣੀ ਆਵੇ।
ਹਾਂਜੀ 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 ਹਾਂਜੀ, ਹੁਣ ਵੀਡੀਓ 'ਚ ਹੀ ਮੰਨ ਲਓ ਪ੍ਰੋਪਰ ਪਤਾ ਲੱਗ ਜਾਣਾ। ਕਈ ਵੀਰ ਭਰਾ ਫੋਨ ਹੀ ਇਸੇ ਕੰਮ ਲਈ ਕਰਦੇ, ਭਾਜੀ ਕਿੱਥੇ ਕਿ ਤੁਹਾਡਾ ਪਿੰਡ ਪੈਂਦਾ ਮੰਨ ਲਓ, ਤੇ ਆਪਾਂ ਵੀਡੀਓ 'ਚ ਹੀ ਦੱਸ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਵੈੜ ਦਿਖਾ ਦਈਏ, ਬਾਅਦ ਚ ਦਿਖਾਈਏ ਝੋਟੀ।
ਹਾਂਜੀ, ਬੈਠ ਦਿਖਾ ਦਈਏ ਵੀਰ ਜੀ। ਡੰਗਰ ਦੇ ਵੀਰ ਜੀ ਆਪਾਂ ਵਾਹਵਾ ਪਾਉਣੇ ਸੀ ਵੀਡੀਓ ਦੇ ਵਿੱਚ,
ਠੀਕ ਹੈ, ਲਓ ਜੀ, 20 ਲੀਟਰ ਵਾਲੀ ਤੁਹਾਨੂੰ ਝੋਟੀ ਦਿਖਾਵਾਂਗੇ ਆਪਾਂ, ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਤੇ
ਤੇ ਡੰਗਰ ਕੱਲ ਮੇਰੇ ਖਿਆਲ ਨਾਲ 6-7 ਕੱਲ ਆਪਾਂ ਵੀਡੀਓ ਪਾਉਣੀ ਸੀ ਤੇ ਉਹ ਵੀਡੀਓ ਤੋਂ ਬਿਨਾਂ ਹੀ ਫਿਰ ਸਾਰੇ ਵੇਚੇ ਆਪਣੇ ਕੋਲ ਮਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਕੋਈ ਵੀਰ ਭਰਾ ਮੰਨ ਲਓ ਵੀ ਵੀਡੀਓ WhatsApp ਤੇ ਮੰਗਾਈ ਜਾਂਦੇ ਨੇ, ਗੱਲ ਇਹੋ ਕਹਿੰਦੇ ਵੀਰ ਜੀ ਤੁਹਾਡੇ ਮੰਨ ਲਓ ਵੀ ਬੋਲ ਬਹੁਤੇ ਵਧੀਆ, ਤੁਸੀਂ ਆਂਦੇ ਜਿਸ ਤਰ੍ਹਾਂ ਮੰਨ ਲਓ ਵੀ ਹਰ ਇੱਕ ਦਾ ਭੈਣ ਭਰਾ ਦਾ ਸਾਥ ਦੇਣਾ ਵੀ ਡੰਗਰ ਘਰਾਂ 'ਚ ਪਹੁੰਚਾਉਣੇ ਆ ਤੇ ਨਿੱਕੀ ਜੀ ਕਮਾਈ ਲੈ ਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਸਹੀ ਗੱਲ ਵੀਰ ਜੀ, ਮੈਂ ਟੀਚਾ ਹੀ ਇਹੋ ਰੱਖਿਆ ਜੇ, ਆਪਣਾ ਰੁਪਈਆ 2000 ਲੈਣਾ।
ਹਾਂਜੀ ਹਾਂਜੀ। ਅੱਛਾ ਜੀ।
ਚਲੋ ਬਥੇਰੀ ਕਮਾਈ ਕਰਦੇ ਰਹੇ, 5-5 ਵੀ ਲੈਂਦੇ ਰਹੇ, 6-6 ਵੀ ਡੰਗਰ ਚੋਂ ਕੱਢਦੇ ਰਹੇ, ਹੁਣ ਰੁਪਈਆ 2000 ਲੈ ਕੇ ਬਸ ਦੇਈ ਜਾਣੇ ਡੰਗਰ।
ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਘਰ ਘਰ ਫੇਰ ਬਾਈ ਕਹਿੰਦਾ ਕਿ ਪਸ਼ੂ ਆਪਾਂ ਭੇਜ ਦੇਣੇ ਆ।
ਹਾਂਜੀ ਹਾਂਜੀ। ਤੇ ਇਹ ਵੀਰ ਜੀ ਦੂਜਾ ਸੂਆ ਚ ਵੈੜ ਆ।
ਅੱਛਾ ਜੀ।
ਇਹਨੇ ਪਹਿਲੇ ਸੂਏ ਉਹ ਕਹਿੰਦੇ ਵੀ 22 ਕਿਲੋ ਅਸੀਂ ਇਹਦੇ ਥੱਲੋਂ ਦੁੱਧ ਚੋਇਆ ਵਾ, ਤੇ ਐਰਕੀ ਇਹ 24 ਦੇ ਜੇ 25 ਦੇ ਜੇ, ਦੋ ਵੈੜ ਨੇ ਦੁੱਧ ਦੇਣਾ।
ਅੱਛਾ ਜੀ।
ਥਣ ਭਾਂਡਾ ਬਹੁਤ ਸੋਹਣਾ ਲੱਗਾ ਵਾ। ਤੇ ਇਹਦੇ 13 ਤਰੀਕ ਨੂੰ ਦਿਨ ਪੂਰੇ ਜੇ, ਅੱਜ ਹੋ ਗਈ ਮੇਰੇ ਖਿਆਲ ਨਾਲ 8 ਹੋ ਗਈ ਜੇ, ਤੇ 13 ਨੂੰ ਦਿਨ ਪੂਰੇ, ਇੱਕ ਅੱਧਾ ਜਾਂ ਉੱਤੇ ਲੈ ਜੇ ਜਾਂ ਪਹਿਲੋਂ ਸੂਪੇ, ਕੁਝ ਕਹਿ ਨਹੀਂ ਸਕਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਵੈੜ।
ਤੇ 13 ਤਰੀਕ ਨੂੰ ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ ਆ। ਥਣ ਥੁਣ ਵੇਖੋ, ਬਹੁਤ ਸੋਹਣਾ ਲੱਗਾ।
ਖੋਲ
ਕੋਈ ਠੰਡੀ
ਠੀਕ ਹੈ ਜੀ।
ਸੁੱਚਾ, ਖੋਲ ਓਏ।
ਸੀਲ, ਕੋਈ ਵੰਗੇ ਵੁੰਗੇ ਦੀ ਕੁਛ ਨਹੀਂ ਲੋੜ।
ਖੋਲ ਦਿਓ ਬਾਈ ਜੀ, ਖੋਲ ਦਿਓ। ਲਓ ਜੀ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਚੱਡੇ ਦੇ ਤੇ ਦੂਜਾ ਸੂਆ ਸੂਗੀ।
ਵੈੜ ਦੁੱਧ ਵਾਲੀ ਹੈ ਵੀਰ ਜੀ।
ਤੇ ਪਹਿਲੇ ਸੂਏ ਜਿਹੜਾ 22 ਲੀਟਰ ਦੁੱਧ ਭਰਿਆ ਵਾ ਵੈੜ ਨੇ ਤੇ ਬੋਦੀ ਵਾਲੀ ਵੈੜ ਆ ਗਈ ਆ।
ਬਾਕੀ ਥਣ ਭਾਂਡਾ ਵੀਰ ਜੀ ਦੱਸਦਾ ਵੇਖੋ, ਪੰਡ ਬੰਨੀ ਫਿਰਦੀ ਵੈੜ ਥੱਲੇ।
ਕਰੋ ਜੀ, ਪੰਡਾਂ ਹੀ ਪਾਈਆਂ ਵਾ ਥੱਲੇ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ। ਤੇ ਦਿਨ ਲੈ ਜੂਗੀ ਅਜੇ ਮੇਰੇ ਹਿਸਾਬ ਨਾਲ ਹਫ਼ਤੇ ਕੁ ਦੇ ਆਸ-ਪਾਸ ਤੇ ਢਿੱਲਾਂ ਢੁੱਲਾਂ ਜਿਹੜੀਆਂ।
ਆ 13 ਨੂੰ ਇਹਨੇ ਮੰਨ ਲਓ ਵੀ ਪੂਰੇ ਹੋ ਜਾਣੇ ਜੀ, ਤੇ ਅਜੇ 4-5 ਦਿਨ ਤੇ ਮੰਨ ਲਓ ਵੀ ਇਹੋ ਪੂਰੇ ਹੋਣ 'ਚ ਹੀ ਪਏ ਆ।
ਬਿਲਕੁਲ ਜੀ, ਬਿਲਕੁਲ ਜੀ। ਲਓ ਜੀ। ਹਾਂਜੀ ਹਾਂਜੀ। ਆਓ ਚਲੋ 2-4 ਦਿਨ ਉੱਤੇ, ਕੋਈ ਇੱਕ ਅੱਧਾ ਦਿਨ ਪਹਿਲਾਂ।
2-4 ਦਿਨ ਉੱਤੇ ਥੱਲੇ ਉਹ ਲੈ ਹੀ ਜਾਂਦਾ ਡੰਗਰ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਅਜੇ ਹਵਾਨੇ ਦੇ ਤੇ ਸੂਣ ਤੱਕ ਜਿਹੜੀਆਂ ਇਹ ਵੀ ਕਵਰ ਕਰੂਗੀ ਕਰਮ ਵਾਲੀ ਸਾਰੀਆਂ ਹੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਐਨ ਗਿੱਠ ਗਿੱਠ ਤੇ ਲੱਗਾ ਪਿਆ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਹਵਾਨੇ ਤੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗੁਲਾਬੀ ਥਣ ਲੱਗਾ।
ਬਹੁਤ ਸੋਹਣੀ ਹੈ ਵੀਰ ਜੀ, ਜਿੰਨੀ ਵੀ ਹੈਗੀ ਸਾਫ ਸੁਥਰੀ ਆ, ਰੰਗ ਰੁੰਗ ਵੀ ਪੂਰਾ ਮੰਨ ਲਓ ਵੀ ਫੱਬਦਾ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ 75 ਕਰਾ ਲਓ, ਭਾਵੇਂ 80 ਕਰਾ ਲਓ, ਤੇ ਆਪਾਂ ਨਿੱਕੇ ਜੇ ਤੁਹਾਨੂੰ ਪਤਾ ਕਮਾਈ ਨਾ ਦੇਣੀ 2000 ਨਾਲ ਹੀ।
ਅੱਛਾ ਜੀ। ਹਾਂਜੀ,
60 ਦੀ ਦੇ ਦਈਏ।
ਜੈਸ ਨੂੰ ਹੀ ਕਰੀਏ।
ਹਾਂ ਨਹੀਂ ਵੀਰ ਜੀ, ਜਿਹੜੀ ਹੋਣੀ 200 ਰੁਪਈਆ ਛੋਟ ਵਾਲਾ ਹੀ ਕੰਮ ਹੋਣਾ ਜੇ 55,000 ਦੀ, 200 ਰੁਪਈਆ ਛੋਟ ਹੀ ਕਰਾਂਗੇ।
ਠੀਕ ਹੈ, ਲਓ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 55,000 ਚੋਂ 200 ਰੁਪਈਆ ਛੋੜ ਤੇ 24 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਤੇ ਆਹ ਜਿਹੜੀ 20 ਲੀਟਰ ਵਾਲੀ ਤੁਹਾਨੂੰ ਦਿਖਾਉਂਦੇ ਆ।
ਇਹ ਵੀਰ ਜੀ ਇੱਧਰ 20 ਲੀਟਰ ਵਾਲੀ ਆ ਗਈ, ਦੁੱਧ ਦਾ ਡਰਮ ਤੇ ਸਮੁੰਦਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇਹਨੂੰ ਵੀਰ ਜੀ ਸੂਈ ਨੂੰ ਅਜੇ ਘੰਟਾ ਡੇਢ ਘੰਟਾ ਕੀ ਹੋਇਆ ਵਾ, ਤੇ ਅਜੇ ਮਹੀਂ ਨੇ ਜੇਰ ਵੀ ਪਾਉਣੀ ਆ, ਤੇ ਘੰਟੇ ਕੁ ਦੇ ਕਰੀਬ ਇਹਨੂੰ ਸੂਈ ਨੂੰ ਹੋ ਗਿਆ ਕਰਮ ਵਾਲੀ ਨੂੰ।
ਥਣ ਥੂਣ ਜਿਹੜਾ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਦੁੱਧ ਦੀ ਵੀਰ ਜੀ ਗਰੰਟੀ ਇਹਦੀ ਫੁੱਲ, ਭਾਵੇਂ ਕੋਈ ਮੇਰੇ ਕੋਲ ਵੀ ਲਿਖਾ ਕੇ ਲੈ ਜੇ, ਭਾਵੇਂ ਪਿਛਲੇ ਘਰ ਮੈਂ ਲਿਖਾ ਕੇ ਲੈ ਆਊਂ, 22 ਕਿਲੋ ਦੁੱਧ ਤੇ ਮਹੀਂ ਥੱਲੇ ਚੋਂਦੇ ਰਹੇ ਹੋ। ਐਰਕੀ ਤੀਜਾ ਸੂਆ ਗਰੰਟੀ ਦੇ ਨਾਲ ਸੂਣਾ ਵਾ।
ਅੱਛਾ ਜੀ, 22 ਲੀਟਰ। ਤੀਜਾ।
ਪਹਿਲੇ ਸੂਏ ਉਹ ਕਹਿੰਦੇ ਵੀ 17 ਕਿਲੋ ਦਿੱਤਾ ਸੀ, ਦੂਜੇ ਸੂਏ ਉਹ ਕਹਿੰਦੇ ਵੀ ਅਸੀਂ 22 ਕਿਲੋ ਭਾਜੀ ਥੱਲੇ ਦੁੱਧ ਚੋਇਆ ਵਾ।
ਅੱਛਾ। ਅੱਛਾ ਜੀ।
ਐਰਕੀ ਤੀਜੇ ਸੂਏ ਲੱਗੀ ਆ ਸੂਣ, ਤੇ ਐਰਕੀ ਭਾਵੇਂ ਕੋਈ 23 ਚੋਲੇ ਤੇ ਭਾਵੇਂ ਕੋਈ 25 ਚੋਲੇ, ਬਾਕੀ ਸਾਂਭ ਤੇ ਆ। ਉਹਨਾਂ ਨੇ ਅਗਲਿਆਂ ਨੇ ਸਾਂਭ ਕੀਤੀ, ਵੇਖੋ ਕੁੜੀ ਉਹ ਕਿਤਨਾ ਫਿੱਟੀ ਭਾਜੀ ਗੁਰਜਰਾਂ ਸਾਹਣ ਨੂੰ, ਜੇ ਸਾਂਭ ਕੀਤੀ ਹੈ ਤੇ 22 ਕਿਲੋ ਚੋਇਆ ਹੋਊਗਾ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ, ਸਹੀ ਗੱਲ ਆ ਜੀ। ਲਓ ਜੀ, ਪੰਡਾਂ ਪਈਆਂ ਥੱਲੇ।
ਤੇ ਜੇ ਕਿਸੇ ਨੇ ਮੰਨ ਲਓ ਵੀ ਇੱਕੋ ਟਾਈਮ ਦੇ ਢੇਰੀ ਪਾ ਕੇ ਤੇ ਮੁੜ ਕੇ ਬਾਹਰ ਕਿੱਕਰ ਥੱਲੇ ਬੰਨ ਆਉਣੀ, ਤੇ ਫੇਰ ਇਹਨੇ 22 ਕਿਲੋ ਨਹੀਂ ਦੇਣਾ।
ਪਿੱਛੇ ਹੀ
ਨਹੀਂ ਫਿਰ ਕਿੱਥੇ ਦੇਣਾ ਕਿੱਥੇ।
ਮੱਝ ਵੇਖੋ ਕਦੇ ਦੋ ਮਈਆਂ ਜਿੱਡੀ ਮੱਝ ਆ ਘੱਟ ਤੋਂ ਘੱਟ ਵੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਹੀ ਤਗੜਾ ਵਾ।
ਹਾਂਜੀ, ਤੇ ਜੇ ਇਹਨੂੰ ਪਾਉਣਾ ਤੇ ਇਹਨੇ ਕਰਮ ਵਾਲੀ ਨੇ ਫੇਰ ਹੀ 22 ਕਿਲੋ ਚਵਾਉਣਾ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਬਾਕੀ ਥਣ ਭਾਂਡਾ ਵੇਖੋ ਕਿੰਨਾ ਕਿੰਨਾ, ਕਿਲੋ ਕਿਲੋ ਦੁੱਧ ਉਤਰਾ ਹੀ ਮੇਰੇ ਕੋਲ ਥਣਾਂ 'ਚ ਹੀ ਹੋਣਾ ਇਹਦੇ।
ਅੱਛਾ ਜੀ।
ਹਾਂਜੀ,
ਤੇ
ਖੋਲੀ ਨੀਚੇ।
ਤੇ ਖੋਲ ਕੇ ਇਹਦੇ ਮਗਰ ਕੱਟੀ ਜੇ, ਕੱਟੀ ਬਹੁਤ ਸੋਹਣੀ ਆਈ ਆ, ਬਹੁਤ ਟੌਪ ਦੀ।
ਜਵਾਕ ਬਾਈ ਇਹਦੇ ਪਿੱਛੇ? ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਹਾਂਜੀ,
22 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਜੈਡ ਬਲੈਕ ਆ।
ਮੈਂ ਨਾ ਦੇਣਾ ਵੀ ਵੀਰ ਜੀ, ਮੱਝ ਵੇਖੋ ਕੋਠੇ ਜਿੱਡੀ ਤੇ ਮੱਝ ਆ, ਤੇ ਮੱਝ ਛੋਟੀ ਕਿਤੇ, ਦੋ ਮਈਆਂ ਜਿੱਡੀ ਮੱਝ ਆ ਇਕੱਲੀ
ਬਿਲਕੁਲ ਬਿਲਕੁਲ ਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਘ ਸੁੰਗ ਵੀ ਚੰਗਾ। ਤੇ ਜਿਹੜੇ ਵੀਰ ਭਰਾ ਨੇ ਦੋ ਤਿੰਨ ਰੱਖਣੀਆਂ ਤੇ ਇੱਕੋ ਹੀ ਕਾਫੀ ਉਹਦੇ ਲਈ।
ਕੋਈ ਕਾਫੀ। ਵੇਖੋ ਫਿਰ ਥਣ ਭਾਂਡਾ ਕਰਮ ਵਾਲੀ ਨੂੰ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ HF ਗਾਵਾਂ ਨੂੰ ਵੀ ਕੱਟ ਰਹੀ ਹੈ ਇਸ ਟਾਈਮ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ। ਕਰੋ ਜੀ ਚੈੱਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਪਿੱਠ ਪੁੜਾ ਵੀ ਜਿਹੜਾ ਐਨ ਮੰਜਾ ਡਹਿੰਦਾ ਤੇ ਹਵਾਨੇ ਤੇ ਡੱਬ ਜਿਹਾ ਆ ਗਿਆ ਇੱਕ ਸਾਈਡ ਤੇ।
ਇਹ ਵੀਰ ਜੀ ਉਹ ਕਹਿੰਦੇ ਵੀ ਅਸੀਂ ਮੰਨ ਲਓ ਲੋਡ ਕਰਕੇ ਮਹੀਂ ਵੇਚੀ ਆ, ਤੇ ਨਹੀਂ ਤੇ ਮਹੀਂ ਵੇਚਣੀ ਨਹੀਂ
ਘੁਮਾ ਲਿਓ ਫੇਰ ਐਨ ਵੇਖਣਾ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਜਾਣ ਦੇ ਇੱਕ ਨਹੀਂ।
ਉਹਨਾਂ ਨੇ।
ਘੁੰਮਿਆ ਨਹੀਂ।
ਨਹੀਂ, ਆਹ ਵੱਜ ਜਾਣਾ ਤਿੱਖਾ ਫੜਾਈ।
ਤੇ ਵੀਰ ਜੀ ਜਿਹਨਾਂ ਵੇਚੀ ਆ ਵੀਰ ਹੋਣਾਂ ਨੇ, ਕਹਿੰਦੇ ਵੀ ਮਹੀਂ ਵੇਚਣ ਨੂੰ ਵੀਰ ਜੀ ਸਾਡਾ ਜੀ ਨਹੀਂ ਕਰਦਾ, ਆਂਦਾ ਲੋਡ ਕਰਕੇ ਮਹੀਂ ਵੇਚੀ ਆ, ਥੋੜੀ ਜਿਹੀ ਸਾਨੂੰ ਮਾਰ ਵੱਜ ਗਈ ਆ, ਚਲੋ ਪਾਣੀ ਪੂਣੀ ਕਰਕੇ ਵੀ ਹੁਣ ਫਸਲ ਬੰਨੇ ਦਾ ਵੀ ਪੈਸਾ ਕੋਈ ਨਹੀਂ ਆਉਣਾ।
ਅੱਛਾ ਜੀ। ਠੀਕ, ਇਹ ਤਾਂ ਗੱਲ ਸਹੀ ਆ ਵੀ ਫਸਲਾਂ ਤੇ ਗਈਆਂ ਹੁਣ।
ਹਾਂਜੀ, ਤੇ ਚਲੋ ਇਹ ਆ ਵੀ ਘਮਾਉਣੀ ਇੱਕ ਨਹੀਂ
ਆਹ ਦਿਖਾ ਦਿਓ ਫੇਰ ਇੱਕ ਵਾਰ ਵੀਡੀਓ।
ਚੱਕੀ ਦਾ ਕਰਕੇ ਮਾਰਦੀ ਜ਼ੋਰ ਜੇ,
ਠੀਕ ਠੀਕ, ਚੱਲ ਰਹਿਣ ਦੋ ਫਿਰ, ਕੋਈ
ਚੱਲ ਕੋਈ ਨਹੀਂ, ਰਹਿਣ ਦੇ।
ਚੱਲ ਲੈ ਜਾ, ਕੋਈ ਗੱਲ ਨਹੀਂ ਆ।
ਵੇਖੀ।
ਲਓ ਜੀ, ਪੰਡਾਂ ਜਿਹੜੀਆਂ ਥੱਲੇ ਪਾਈਆਂ ਵਾ ਕਰਮ ਵਾਲੀ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਆ ਵੀ ਜਿਹੜਾ ਚੰਗਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ।
ਬਹੁਤ ਚੀਜ਼ ਕੁਆਲਿਟੀ ਹੈ ਭਾਜੀ, ਕੁਆਲਿਟੀ ਕੇ
ਤੇ ਚਵਾਈ ਬਾਈ ਬੜੀ ਪੋਲੀ ਹੋਣੀ ਫਿਰ ਇਹਦੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਲਓ ਜੀ, ਥਣ ਥੁਣ ਜਿਹੜਾ ਸਪੈਸ਼ਲ ਲੱਗਾ ਨੋਕ ਵਾਲਾ
ਧਿਆਨ ਨਾਲ, ਧਿਆਨ ਨਾਲ, ਕੋਈ ਨੀ।
ਤੇ ਜਵਾਕ ਦਾ ਥੋੜਾ ਜਿਹਾ ਕਰਦੀ ਤਾਂ ਕਰਕੇ। ਲਓ ਜੀ, ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਖੜੇ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ 22 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ ਤੇ ਹਵਾਨੇ ਤੇ ਇੱਕ ਸਾਈਡ ਤੇ ਜ਼ਰੂਰ ਡੱਬ ਆ ਗਿਆ ਵਾ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਚੈੱਕ।
ਮੈਂ ਨਾ ਚਵਾਈ ਵੀਰ ਜੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ ਤੇ ਪੋਲੀ ਰੂੰ ਵਰਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜੇ ਇੰਨੇ ਰੁਪਈਏ ਖਰਚਣੇ, ਤੁਹਾਨੂੰ ਪਤਾ ਚਵਾਈ ਦਾ ਡੰਗਰ ਥੋੜੀ ਮਾੜਾ ਲੈਣਾ।
ਨਹੀਂ, ਬਿਲਕੁਲ ਬਿਲਕੁਲ ਜੀ।
ਹਾਂਜੀ, 5 ਰੁਪਈਆਂ ਦੀ ਅਗਲਿਆਂ ਨੂੰ ਦੇ ਕੇ ਆਏ ਆ।
ਤੇ ਇਹਦਾ ਬਾਈ ਜੀ ਕੀ ਮੁੱਲ ਕਰਨਾ ਫਿਰ ਇਹਦਾ?
ਮੁੱਲ ਵੀਰ ਜੀ ਕਰਾਉਣ ਨੂੰ ਤੇ ਵੇਖੋ ਸਮੇਂ ਦੇ ਹਿਸਾਬ ਨਾਲ, ਜੇ ਮੈਂ ਕਹੋ ਕਹਿੰਦਾ ਵੀ ਕਮਾਈ ਉਹ ਨਿੱਕੀ ਜੀ ਲੈਣੀ ਹੈ, ਸਮੇਂ ਦੇ ਹਿਸਾਬ ਨਾਲ 2.5 ਦੀ ਮਹੀਂ ਵਿਕਦੀ ਹੈ, ਜਿੱਥੇ ਮਰਜ਼ੀ ਇਹਨੂੰ ਖਿਲਾਰ ਕੇ ਵੇਚ ਲਈਏ ਅੱਖਾਂ ਮੀਟ ਕੇ।
ਹਾਂਜੀ। ਅੱਛਾ ਜੀ। ਹਾਂਜੀ।
ਐ ਟਾਈਮ ਤੇ ਆਪਾਂ ਮਹੀਂ ਦੇ ਦਈਏ 2 ਦੀ, ਕਰ ਦਈਏ ਮਾਣ ਤਾਣ ਥੋੜਾ ਬਹੁਤਾ।
ਤੇ ਨਹੀਂ, ਹਾਂ ਨਹੀਂ ਕਰੀਏ ਵੀ।
ਹਾਂ ਨਾ ਕਰੀਏ ਜੇ?
ਹਾਂਜੀ।
ਹਾਂ ਨਾ ਵੀਰ ਜੀ, 180 ਦੀ ਮਹੀਂ ਹੋਣੀ ਜੇ, 200 ਰੁਪਈਆ ਵਿੱਚੋਂ 500 ਹੀ ਛੋਟ ਕਰ ਦਾਂਗੇ ਇਹਦੇ ਚੋਂ।
ਅੱਛਾ ਜੀ। ਅੱਛਾ ਜੀ, 180 ਚੋਂ।
ਹਾਂਜੀ, 180 ਚੋਂ ਕਰ।
ਠੀਕ ਹੈ, ਠੀਕ ਹੈ। ਲਓ ਜੀ, 500 ਰੁਪਿਆ ਛੋੜ।
ਪਰ ਮਹੀਂ ਐਡੀ ਵੱਡੀ ਵੀਰ ਜੀ ਮਿਲਦੀ ਨਹੀਂ ਗੀ।
ਬਿਲਕੁਲ ਬਿਲਕੁਲ। ਲਓ ਜੀ, ਪੰਡਾਂ ਥੱਲੇ ਪਾਈਆਂ ਕਰਮ ਵਾਲੀ ਨੇ।
ਹਾਂਜੀ, ਕੋਈ 20-22 ਕਿਲੋ ਦੁੱਧ ਵਾਲੀ ਮਹੀਂ ਮਿਲਦੀ ਨਹੀਂ ਵੀ 180 ਦੇ 2-3 ਦੇ ਲਾਗੇ ਜਾ ਕੇ ਮਹੀਂ ਕਿਤੇ ਘੱਟ ਤੋਂ ਘੱਟ ਵੀ।
ਮਿਲਦੀ ਮਿਲਦੀ। ਲਓ ਜੀ, ਕੱਦ ਕਾਠ ਵੀ ਚੰਗਾ ਵਾ ਤੇ ਮਿਲਕ ਰਿਕਾਰਡ ਵੀ ਜਿਹੜਾ
ਪਰਾਂ ਜੀ।
ਮੈਂ ਤੁਹਾਨੂੰ ਦੱਸਾਂ ਦੋ ਮਹੀਆਂ, ਜਿੱਥੇ ਦੋ ਮਹੀਆਂ ਦਾ ਵਜਨ ਵੀ ਦੋ ਮਹੀਆਂ ਜਿੰਨਾ ਹੀ ਆ।
ਚੰਗਾ ਆ ਗਿਆ ਵਾ। ਹੈਗਾ ਹੈਗਾ, ਸਹੀ ਗੱਲ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ, ਦੁੱਧ ਚੰਗਾ ਕੱਢੀ ਜਾਊਗੀ। ਤੇ ਚੈੱਕ ਕਰ ਸਕਦੇ ਤੁਸੀਂ, ਬਾਕੀ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਆ।
ਮੈਂ ਨਾ ਵੀਰ ਜੀ ਜੋੜਾ ਆ, ਮੰਨ ਲਓ ਇੱਕ ਮਹੀਂ ਆ ਤੇ ਇੱਕ ਗਾਈ ਆ ਨਾ, ਜਿਵੇਂ ਮੰਨ ਲਓ 22 ਕਿਲੋ ਉਹਨੇ ਦੇਣਾ ਤੇ 24-25 ਕਿਲੋ ਵਹਿੜ ਨੇ ਦੇਣਾ, 50 ਕਿਲੋ ਦੁੱਧ ਦੋਵਾਂ ਡੰਗਰਾਂ ਦਾ ਹੀ ਬਣਦਾ।
ਦੋਵਾਂ ਡੰਗਰਾਂ ਦਾ ਉਤਰਾ ਪੰਜਾਂ ਦਾ ਬੰਨਾ ਆਪੇ ਆਮ 10 ਕੁ ਲੀਟਰ ਦੁੱਧ।
ਹਾਂਜੀ, ਉਹੀ ਤੁਹਾਨੂੰ ਦੱਸਣਾ, ਆਮ 10 ਕਿਲੋ ਵਾਲੀ ਹੈ ਤੇ 50 ਕਿਲੋ ਦੁੱਧ ਦੋਵਾਂ ਦਾ ਬਣਦਾ ਜੇ ਚੰਗੀਆਂ ਰੱਖੀਆਂ ਹੋਣ ਤੇ।
ਹਾਂ, ਦੋਵਾਂ ਦਾ ਬੰਦਾ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਜੀ, ਨਾਲੇ ਘਰ ਦਾ ਸ਼ਿੰਗਾਰ ਆ ਨਾਲੇ।
ਘਰ ਦਾ ਸ਼ਿੰਗਾਰ ਆ। ਕੋਈ ਮੰਨ ਲਓ ਕੋਈ ਵੀਰ ਭਰਾ ਬਾਹਰੋਂ ਕੋਈ ਰਿਸ਼ਤੇਦਾਰ ਆਉਂਦਾ, ਕੋਈ ਖੁਰਲੀ ਤੇ ਬੱਝੀ ਵੇਖ ਕੇ ਆਖੂ ਤੇ ਸਹੀ ਵੀ ਮਹੀਂ ਬੱਝੀ ਹੈ।
ਬਿਲਕੁਲ ਬਿਲਕੁਲ ਜੀ। ਲਓ ਜੀ, ਬਿਲਕੁਲ ਹੀ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ, 22 ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਆ।
ਹਾਂ
ਬਾਕੀ ਅੱਗੋਂ ਸਾਂਭ ਆ, ਕੋਈ ਭਰਾ ਚੰਗੀ ਕਰ ਲੂਗਾ।
ਹਾਂਜੀ ਹਾਂਜੀ, ਐਰ ਕੀ ਵੀਰ ਜੀ 25 ਵੀ ਦੇ ਸਕਦੀ ਆ ਜੇ ਕੋਈ ਵੀਰ ਸੇਵਾ ਚੰਗੀ ਪ੍ਰੋਪਰ ਕਰੇ ਤੇ।
ਅੱਛਾ ਜੀ, ਪ੍ਰੋਪਰ ਕਰੇ ਤੇ।
ਹਾਂਜੀ, ਬਾਕੀ ਚਲੋ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।